ਦੋਸਤੋ, ਗਵਾਚੀਆਂ ਪੈੜਾਂ ਚੈਨਲ ਵਿੱਚ ਤੁਹਾਡਾ ਫਿਰ ਤੋਂ ਇੱਕ ਵਾਰੀ ਸਵਾਗਤ। ਅੱਜ ਤੁਹਾਡੇ ਸਾਹਮਣੇ ਗਜ਼ਲ ਪੇਸ਼ ਕਰਨ ਲੱਗਾ। ਮੈਂ ਪ੍ਰਿੰਸੀਪਲ ਗੁਰਨਾਮ ਸਿੰਘ ਜੱਜ। ਤੁਸੀਂ ਪਹਿਲਾਂ ਸੋਹਣਾ ਹੌਸਲਾ ਵਧਾਇਆ, ਉਮੀਦ ਹੈ ਅੱਗੇ ਵੀ ਇਸੇ ਤਰੀਕੇ ਨਾਲ ਲਾਈਕ, ਸ਼ੇਅਰ, ਸਬਸਕ੍ਰਾਈਬ ਕਰੋਗੇ ਤੇ ਕਮੈਂਟ ਵੀ ਕਰਿਆ ਕਰੋ, ਤਾਂ ਕਿ ਹੋਰ ਸੁਧਾਰ ਕਰਨ ਦਾ ਜਿਹੜਾ ਮੌਕਾ ਮਿਲਦਾ ਰਹੇ। ਲਓ, ਪੇਸ਼ ਅੱਜ ਦੀ ਗਜ਼ਲ। ਲੰਘਣ ਦੇਵੀਂ, ਹੋੜ ਨਾ ਦੇਵੀਂ। ਲੰਘਣ ਦੇਵੀਂ, ਹੋੜ ਨਾ ਦੇਵੀਂ, ਹੱਥ ਫੜਿਆ ਈ ਛੋੜ ਨਾ ਦੇਵੀਂ। ਲੰਘਣ ਦੇਵੀਂ, ਹੋੜ ਨਾ ਦੇਵੀਂ, ਹੱਥ ਫੜਿਆ ਈ ਛੋੜ ਨਾ ਦੇਵੀਂ। ਅੰਬਰਾਂ ਦੀ ਪਿਆ ਖਿੱਚਣਾ ਕੰਨੀ, ਅੰਬਰਾਂ ਦੀ ਪਿਆ ਖਿੱਚਣਾ ਕੰਨੀ, ਵੇਖੀਂ ਤਾਰੇ ਤੋੜ ਨਾ ਦੇਵੀਂ। ਅੰਬਰਾਂ ਦੀ ਪਿਆ ਖਿੱਚਣਾ ਕੰਨੀ, ਵੇਖੀਂ ਤਾਰੇ ਤੋੜ ਨਾ ਦੇਵੀਂ। ਅੱਗੇ ਅਰਜ਼ ਹੈ ਜੀ ਕਿ ਕਰਮਾਂ ਨੂੰ ਅੱਜ ਧੁੱਪ ਮਿਲੀ ਹੈ, ਕਰਮਾਂ ਨੂੰ ਅੱਜ ਧੁੱਪ ਮਿਲੀ ਹੈ, ਤੱਤੀ ਹੈ ਪਰ ਮੋੜ ਨਾ ਦੇਵੀਂ। ਕਰਮਾਂ ਨੂੰ ਅੱਜ ਧੁੱਪ ਮਿਲੀ ਹੈ, ਤੱਤੀ ਹੈ ਪਰ ਮੋੜ ਨਾ ਦੇਵੀਂ। ਆਸ਼ਕ ਦਾ ਦਿਲ ਕੋਮਲ ਹੁੰਦਾ ਹੈ, ਆਸ਼ਕ ਦਾ ਦਿਲ ਕੋਮਲ ਹੁੰਦਾ ਹੈ, ਸਾਂਭ ਕੇ ਰੱਖੀਂ, ਤੋੜ ਨਾ ਦੇਵੀਂ। ਨ੍ਹੇਰੇ ਨੂੰ ਕਿਰਨਾਂ ਦਾ ਗੋਟਾ, ਨ੍ਹੇਰੇ ਨੂੰ ਕਿਰਨਾਂ ਦਾ ਗੋਟਾ ਲੱਗ ਸਕਦਾ ਹੈ, ਪਰ ਜੋੜ ਨਾ ਦੇਵੀਂ। ਨ੍ਹੇਰੇ ਨੂੰ ਕਿਰਨਾਂ ਦਾ ਗੋਟਾ ਲੱਗ ਸਕਦਾ ਹੈ, ਪਰ ਜੋੜ ਨਾ ਦੇਵੀਂ। ਸੱਜਣਾ ਤੈਨੂੰ ਦਿਲ ਦਿੱਤਾ ਈ, ਸੱਜਣਾ ਤੈਨੂੰ ਦਿਲ ਦਿੱਤਾ ਈ, ਨਿੰਬੂ ਸਮਝ ਨਿਚੋੜ ਨਾ ਦੇਵੀਂ। ਸੱਜਣਾ ਤੈਨੂੰ ਦਿਲ ਦਿੱਤਾ ਈ, ਨਿੰਬੂ ਸਮਝ ਨਿਚੋੜ ਨਾ ਦੇਵੀਂ। ਅੱਗੇ ਅਰਜ਼ ਹੈ ਜੀ ਕਿ ਨਕਲੀ ਦੰਦ ਨੇ ਚੱਬ ਨਹੀਂ ਹੋਣੀ। ਰੋਟੀ ਦੀ ਗੱਲ ਹੈ। ਨਕਲੀ ਦੰਦ ਨੇ ਚੱਬ ਨਹੀਂ ਹੋਣੀ, ਵੇਖੀਂ ਬਹੁਤੀ ਰੋੜ ਨਾ ਦੇਵੀਂ। ਵੇਖੀਂ ਬਹੁਤੀ ਰੋੜ ਨਾ ਦੇਵੀਂ। ਹੱਥ ਫੜਿਆ ਈ ਪੋਲਾ ਈ ਰੱਖੀਂ, ਹੱਥ ਫੜਿਆ ਈ ਪੋਲਾ ਈ ਰੱਖੀਂ, ਐਵੇਂ ਗੁੱਟ ਮਰੋੜ ਨਾ ਦੇਵੀਂ। ਨਕਲੀ ਦੰਦ ਨੇ ਚੱਬ ਨਹੀਂ ਹੋਣੀ, ਵੇਖੀਂ ਬਹੁਤੀ ਰੋੜ ਨਾ ਦੇਵੀਂ। ਹੱਥ ਫੜਿਆ ਈ ਪੋਲਾ ਈ ਰੱਖੀਂ, ਐਵੇਂ ਗੁੱਟ ਮਰੋੜ ਨਾ ਦੇਵੀਂ। ਇੱਕ ਵਾਰੀ ਜੇ ਟੁੱਟਿਆ ਮੁੜ ਜਾ, ਇੱਕ ਵਾਰੀ ਜੇ ਟੁੱਟਿਆ ਮੁੜ ਜਾ, ਮੁੜ ਤਿੜਕਣ ਲਈ ਜੋੜ ਨਾ ਦੇਵੀਂ। ਇੱਕ ਵਾਰੀ ਜੇ ਟੁੱਟੇ ਮੁੜ ਜਾ, ਮੁੜ ਤਿੜਕਣ ਲਈ ਜੋੜ ਨਾ ਦੇਵੀਂ। ਜੱਜ ਨੂੰ ਸਦਮੇ ਦੀ ਨਹੀਂ ਆਦਤ, ਜੱਜ ਨੂੰ ਸਦਮੇ ਦੀ ਨਹੀਂ ਆਦਤ, ਇੱਕ ਦਿੱਤਾ ਇੱਕ ਹੋਰ ਨਾ ਦੇਵੀਂ। ਜੱਜ ਨੂੰ ਸਦਮੇ ਦੀ ਨਹੀਂ ਆਦਤ, ਇੱਕ ਦਿੱਤਾ ਇੱਕ ਹੋਰ ਨਾ ਦੇਵੀਂ। ਲੰਘਣ ਦੇਵੀਂ, ਹੋੜ ਨਾ ਦੇਵੀਂ, ਹੱਥ ਫੜਿਆ ਈ ਛੋੜ ਨਾ ਦੇਵੀਂ। ਅੰਬਰਾਂ ਦੀ ਪਿਆ ਖਿੱਚਣਾ ਕੰਨੀ, ਵੇਖੀਂ ਤਾਰੇ ਤੋੜ ਨਾ ਦੇਵੀਂ। ਧੰਨਵਾਦ ਦੋਸਤੋ, ਜਿਉਂਦੇ ਵਸਦੇ ਰਹੋ, ਸਦਾ ਆਬਾਦ ਰਹੋ।